ਸਾਨੂੰ ਤਰਸੇਮ ਜੱਸੜ 'ਤੇ ਬਹੁਤ ਮਾਣ ਆ, ਕਿਉਂਕਿ ਉਹਨੇ ਸਾਡੇ ਪਿੰਡ ਦਾ ਨਾਂ ਦੁਨੀਆ ਦੇ ਵਿੱਚ ਕੋਨੇ-ਕੋਨੇ 'ਚ ਪਹੁੰਚਾਇਆ ਅਤੇ ਬਹੁਤ ਵਧੀਆ ਇਨਸਾਨ ਆ, ਮਿਲਣਸਾਰ ਆ ਅਤੇ ਪਿੰਡ ਦੇ ਵਿੱਚ ਵੀ ਆਉਣ ਜਾਣਾ ਉਹਦਾ ਵਧੀਆ ਹੈ, ਸਾਰੇ ਲੋਕਾਂ ਨਾਲ ਮੇਲ ਜੋਲ ਵਧੀਆ ਹੈਗਾ।
ਬਹੁਤ ਸੋਹਣੀ ਫੈਮਿਲੀ ਇਹੋ ਜਿਹੀ ਕੋਈ ਗੱਲਬਾਤ ਨਹੀਂ, ਸਾਰੇ ਇੱਥੇ ਚਾਚੇ ਤਾਏ ਉਹਨਾਂ ਦੇ, ਸਾਡਾ ਆਪਣਾ ਪਰਿਵਾਰ ਆ ਜੀ। ਬਹੁਤ ਵਧੀਆ ਇਨਸਾਨ ਆ ਜੀ ਤਰਸੇਮ ਜੱਸੜ ਵੀਰ। ਅਤੇ ਆਪਣੇ ਹਮੇਸ਼ਾ ਕੋਈ ਵੀ ਪ੍ਰੋਗਰਾਮ ਹੋਵੇ, ਕੋਈ ਵੀ ਪਿੰਡ ਦੇ ਵਿੱਚ ਫੰਕਸ਼ਨ ਹੋਵੇ ਜਾਂ ਫਿਰ ਇੱਦਾਂ ਕੋਈ ਖੇਡਾਂ ਕਰਾਉਂਦੇ ਆਪਾਂ, ਕੋਈ ਵੀ ਹਮੇਸ਼ਾ ਉਹ ਪਹੁੰਚਦੇ ਨੇ ਉਹ।
ਭਾਵੇਂ ਕਿ ਜੰਮਪਲ ਉਹ ਅਮਲੋਹ ਦੇ ਨੇ, ਪਰ ਉਹਨਾਂ ਦਾ ਪਿਛੋਕੜ ਜੋ ਜੱਸੜ ਪਿੰਡ ਦੇ ਨਾਲ ਜੁੜਿਆ ਹੋਇਆ ਹੈ। ਹਰੇਕ ਦੁੱਖ ਤਕਲੀਫ ਦੇ ਵਿੱਚ ਕਿਸੇ ਦੇ ਵੀ ਜਦੋਂ ਹੀ ਗੁਰਦੁ ਪਿੰਡ ਜੱਸੜ ਦੇ ਵਿੱਚ ਆਉਂਦੇ ਨੇ, ਗੁਰਦੁਆਰਾ ਸਾਹਿਬ ਜ਼ਰੂਰ ਆਉਂਦੇ ਨੇ ਅਤੇ ਨਗਰ ਜੱਸੜ ਦੀ ਸੰਗਤ ਦਾ ਕਿਸੇ ਵੀ ਪ੍ਰੋਗਰਾਮ ਦੇ ਵਿੱਚ ਪੂਰਾ ਸਹਿਯੋਗ ਦਿੰਦੇ ਨੇ।
ਸਾਨੂੰ ਬਹੁਤ ਮੈਂ ਮਾਣ ਮਹਿਸੂਸ ਹੁੰਦਾ ਜੀ। ਸਾਨੂੰ ਹਰ ਇੱਕ ਯਾਨੀ ਕਿ ਗਾਣੇ 'ਚ, ਇਕੱਲੇ ਇਕੱਲੇ ਗਾਣੇ 'ਚ ਜੱਸੜ ਪਿੰਡ ਦਾ ਨਾਂ ਆਉਂਦਾ ਜੀ। ਯਾਨੀ ਕਿ ਬੱਚਾ ਬੱਚਾ ਫੈ- ਪਿੰਡ ਦਾ ਫੈ- ਸਾਰੇ ਬੱਚੇ ਫੈਨ ਆ ਜੀ। ਅਸੀਂ ਆਪ ਵੀ ਖੁਦ ਫੈਨ ਆ ਜੀ।
ਦੇਖੋ, ਤਰਸੇਮ ਜੱਸੜ ਵਧੀਆ ਕਲਾਕਾਰ ਆ, ਉਹਨਾਂ ਦਾ ਪਰਿਵਾਰ ਵਧੀਆ। ਜਿੱਥੋਂ ਤੱਕ ਸਾਡੇ ਪਿੰਡ ਦੇ ਦੋ ਕਲਾਕਾਰ ਹੋਏ ਨੇ, ਤਰਸੇਮ ਜੱਸੜ ਤੇ ਇੰਦਰਜੀਤ ਨਿੱਕੂ। ਇੰਦਰਜੀਤ ਨਿੱਕੂ ਦਾ ਪਰਿਵਾਰ ਵੀ ਬਹੁਤ ਵਧੀਆ, ਗੁਰੂ ਘਰ ਨੂੰ ਮੰਨਣ ਵਾਲਾ, ਤੇ ਤਰਸੇਮ ਜੱਸੜ ਦਾ ਪਰਿਵਾਰ ਵੀ ਗੁਰੂ ਘਰ ਨੂੰ ਮੰਨਣ ਵਾਲਾ, ਤੇ ਇਹਨਾਂ ਦੇ ਘਰ ਦੇ ਵਿੱਚ ਰੱਬ ਦਾ ਨਾਮ ਬੜਾ ਲਿਆ ਜਾਂਦਾ ਦੋਨਾਂ ਘਰਾਂ ਦੇ ਵਿੱਚ ਹੀ। ਬਹੁਤ ਵਧੀਆ ਬੰਦੇ ਨੇ, ਬਹੁਤ ਵਧੀਆ ਇਨਸਾਨ ਨੇ ਦੋਨੇ।
ਅੱਜ ਅਸੀਂ ਪਹੁੰਚੇ ਹਾਂ ਪਿੰਡ ਜੱਸੜ, ਜੋ ਕਿ ਪੰਜਾਬੀ ਮੂਵੀ ਇੰਡਸਟਰੀ ਦੇ ਧਾਕੜ ਕਲਾਕਾਰ ਤਰਸੇਮ ਜੱਸੜ ਦਾ ਪੁਸ਼ਤੈਨੀ ਪਿੰਡ ਹੈ। ਕਰਾਂਗੇ ਗੱਲ ਲੋਕਾਂ ਦੇ ਨਾਲ, ਕੀ ਹੈ ਲੋਕਾਂ ਦਾ ਕਹਿਣਾ ਤਰਸੇਮ ਜੱਸੜ ਨੂੰ ਲੈ ਕੇ।
ਸਰ ਆਪਣੇ ਜੀ ਬਹੁਤ ਹੀ ਪਿਆਰ, ਕਿਉਂ ਪਿੰਡ ਦੇ ਜੰਮਪਲ ਹੋਣ ਕਾਰਨ ਉਹਨਾਂ ਦੇ ਅਤੇ ਬਾਕੀ ਫੈਮਿਲੀ ਵਿੱਚ ਫੈਮਿਲੀ ਆ, ਬਹੁਤ ਸੋਹਣੀ ਫੈਮਿਲੀ ਇਹੋ ਜਿਹੀ ਕੋਈ ਗੱਲਬਾਤ ਨਹੀਂ, ਸਾਰੇ ਇੱਥੇ ਚਾਚੇ ਤਾਏ ਉਹਨਾਂ ਦੇ, ਸਾਡਾ ਆਪਣਾ ਪਰਿਵਾਰ ਆ ਜੀ। ਬਹੁਤ ਵਧੀਆ ਇਨਸਾਨ ਆ ਜੀ ਤਰਸੇਮ ਜੱਸੜ ਵੀਰ। ਅਤੇ ਆਪਣੇ ਹਮੇਸ਼ਾ ਕੋਈ ਵੀ ਪ੍ਰੋਗਰਾਮ ਹੋਵੇ, ਕੋਈ ਵੀ ਪਿੰਡ ਦੇ ਵਿੱਚ ਫੰਕਸ਼ਨ ਹੋਵੇ ਜਾਂ ਫਿਰ ਇੱਦਾਂ ਕੋਈ ਖੇਡਾਂ ਕਰਾਉਂਦੇ ਆਪਾਂ, ਕੋਈ ਵੀ ਹਮੇਸ਼ਾ ਉਹ ਪਹੁੰਚਦੇ ਨੇ ਉਹ।
ਕੋਈ ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ ਵੀ ਹਾਂ ਜੀ ਨਹੀਂ ਪਿੰਡ ਦੇ ਪਿੱਛੇ ਵੀ ਆਪਣਾ ਅੱਜ ਸਟਾਰ ਲੈਵਲ 'ਤੇ ਨੇ ਉਹ, ਵੀ ਨਹੀਂ ਕਿਸੇ ਪਿੰਡ ਨੂੰ ਭੁੱਲ ਗਏ, ਪਰ ਨਹੀਂ ਜੀ, ਅੱਜ ਵੀ ਉਹਨਾਂ ਦਾ ਇੱਥੇ ਸਭ ਕੁਛ ਵੱਸਦਾ, ਜ਼ਮੀਨ ਵੀ, ਘਰ ਵੀ ਅਤੇ ਆਪਣੇ ਖੂਨ ਆਪਣਾ ਉਹਨਾਂ ਸਾਰੇ ਇੱਥੇ ਨੇ, ਚਾਚੇ ਤਾਏ ਸਾਰੇ ਇੱਥੇ ਨੇ ਜੀ ਪਿੰਡ ਜੱਸੜ।
ਤਾਂ ਪਿੰਡ ਨੇ ਦੇਖ ਰਿਹਾ ਸੀ ਸਾਫ਼ ਸੁਥਰੀਆਂ ਸੜਕਾਂ, ਪੱਕੀਆਂ ਸੜਕਾਂ, ਸੀਵਰੇਜ ਵਿਵਸਥਾ ਵਾ, ਪਿੰਡ ਦੇ ਤਰੱਕੀ ਦੇ ਵਿੱਚ ਵੀ ਉਹਨਾਂ ਨੇ ਕੋਈ ਯੋਗਦਾਨ ਪਾਇਆ?
ਹਾਂਜੀ ਹਾਂਜੀ ਵੀਰ ਜੀ, ਕੋਈ ਬਹੁਤ ਵਧੀਆ ਕਰ ਰਹੇ ਨੇ ਸਰ, ਉਹ ਆਪਣਾ ਵਧੀਆ ਸਹਿਯੋਗ ਦੇ ਰਹੇ ਨੇ ਪਿੰਡ ਦਾ ਕੋਈ ਵੀ ਕੰਮ ਹੋਵੇ ਵੀ ਇਹੋ ਜਿਹੇ ਕਦੇ ਵੀ ਸਾਨੂੰ ਉਹਨਾਂ ਨੇ ਮਨਾਹੀ ਨਹੀਂ ਕਰੀ, ਕਦੇ ਵੀ ਉਹਨਾਂ ਦਾ ਜਵਾਬ ਨਹੀਂ ਆਇਆ ਕਿ ਅਸੀਂ ਸਾਰਾ ਪਿੰਡ ਉਹਨਾਂ ਦਾ ਇਸ ਟਾਈਮ ਅਮਲੋਹ ਰਹੇ ਨੇ, ਰਹਿ ਰਹੇ ਨੇ ਉਹ, ਉੱਥੇ ਵੀ ਜੇ ਜਾਂਦੇ ਹਾਂ ਤਾਂ ਕੋਈ ਵੀ ਗੱਲਬਾਤ ਅਸੀਂ ਕਰਦੇ ਹਾਂ ਤਾਂ ਉਹ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਨੇ ਜੀ, ਕਿਸੇ ਕੰਮ 'ਚ ਵੀ ਹੋਵੇ।
ਤਾਂ ਲਾਸਟ ਕਦੋਂ ਆਏ ਸੀਗੇ?
ਹਾਂਜੀ ਵੀ ਹੁਣ ਫਿਲਮਾਂ ਦੇ ਵਿੱਚ ਬਿਜ਼ੀ ਰਹਿਣ ਕਰਕੇ ਵੀ ਯਾਨੀ ਜਦੋਂ ਉਹਨਾਂ ਨੂੰ ਟਾਈਮ ਮਿਲਦਾ, ਜਦ ਚਾਹੇ ਮੰਨ ਲਓ ਵੀ ਹੁਣ ਵੀ ਜਦੋਂ ਵੀ ਫਰੀ ਹੁੰਦੇ ਨੇ ਉਹ, ਵੀ ਉਹਨਾਂ ਨੂੰ ਟਾਈਮ ਦੇਣ ਉਸ ਹਿਸਾਬ ਨਾਲ ਜਦੀ ਮੰਨ ਲਓ ਵੀ ਕੋਈ ਪਿੰਡ ਦੇ ਵਿੱਚ ਪ੍ਰੋਗਰਾਮ ਆ ਇੱਦਾਂ ਬੁਲਾ ਲਈਏ ਤਾਂ ਜਦੀ ਆ ਜਾਂਦੇ, ਕੋਈ ਇੱਦਾਂ ਨਹੀਂ ਹੈਗਾ ਚੱਕਰ ਵੀ ਨਹੀਂ ਆਉਣਾ ਵੀ ਹਾਂ ਜੀ ਮੈਂ ਉਦੋਂ ਜਦੋਂ ਮੇਰਾ ਦਿਲ ਕਰਦਾ ਉਹਨਾਂ ਦਾ ਵੀ ਜਦੋਂ ਪਿੰਡ ਦੇ ਆ ਹਮੇਸ਼ਾ ਨਾਲ ਖੜ੍ਹੇ ਨੇ ਜੀ ਪਿੰਡ ਦੇ ਸਾਰੇ ਜੀ, ਆਪਣੇ ਭਰਾ ਦੇ ਘਰਾਂ ਦੇ ਵਿੱਚੋਂ ਨੇ ਜੀ ਆਪਣੇ।
ਰਿਸ਼ਤੇਦਾਰੀ ਪੈਂਦੀ ਤੁਹਾਡੀ?
ਭਾਵੇਂ ਕਿ ਜੰਮਪਲ ਉਹ ਅਮਲੋਹ ਦੇ ਨੇ, ਪਰ ਉਹਨਾਂ ਦਾ ਪਿਛੋਕੜ ਜੋ ਜੱਸੜ ਪਿੰਡ ਦੇ ਨਾਲ ਜੁੜਿਆ ਹੋਇਆ ਹੈ। ਹਰੇਕ ਦੁੱਖ ਤਕਲੀਫ ਦੇ ਵਿੱਚ ਕਿਸੇ ਦੇ ਵੀ ਹਰੇਕ ਦੁੱਖ ਤੋਂ ਸੁੱਖ ਦੇ ਹਾਮੀ ਹੁੰਦੇ ਨੇ। ਗੁਰਦੁਆਰਾ ਸਾਹਿਬ ਵਿਖੇ ਮੈਂ ਡਿਊਟੀ ਨਿਭਾ ਰਿਹਾ ਗ੍ਰੰਥ ਸਿੰਘ ਦੀ। ਜਦੋਂ ਵੀ ਗੁਰਦੁ ਪਿੰਡ ਜੱਸੜ ਦੇ ਵਿੱਚ ਆਉਂਦੇ ਨੇ, ਗੁਰਦੁਆਰਾ ਸਾਹਿਬ ਜ਼ਰੂਰ ਆਉਂਦੇ ਨੇ ਅਤੇ ਨਗਰ ਜੱਸੜ ਦੀ ਸੰਗਤ ਦਾ ਕਿਸੇ ਵੀ ਪ੍ਰੋਗਰਾਮ ਦੇ ਵਿੱਚ ਪੂਰਾ ਸਹਿਯੋਗ ਦਿੰਦੇ ਨੇ। ਜਦੋਂ ਵੀ ਮਤਲਬ ਕਿ ਭਾਵੇਂ ਕਿ ਉਹ ਅੱਜ ਪੂਰੀਆਂ ਬੁਲੰਦੀਆਂ ਦੇ ਉੱਪਰ ਪਹੁੰਚੇ ਹੋਏ ਨੇ, ਪਰ ਨਗਰ ਜੱਸੜ ਦੇ ਵਿੱਚ ਜਦੋਂ ਆਉਂਦੇ ਹਨ, ਹਰੇਕ ਨੂੰ ਉਹ ਮਿਲਾਪੜੇ ਸੁਭਾਅ ਦੇ ਨਾਲ, ਪੂਰੇ ਮਤਲਬ ਕਿ ਨਿਮਰਤਾ ਦੇ ਨਾਲ ਮਿਲਦੇ ਨੇ। ਉਹਨਾਂ ਦੇ ਮਨ ਦੇ ਵਿੱਚ ਮਤਲਬ ਕਿ ਕੋਈ ਇਹੋ ਜਿਹਾ ਐਟੀਟਿਊਡ ਨਹੀਂ ਹੈਗਾ ਵੀ ਮੈਂ ਇੰਨੀ ਵੱਡੀ ਮਤਲਬ ਕਿ ਬੁਲੰਦੀ ਦੇ ਉੱਤੇ ਆ ਜਾਂ ਇੰਨੀ ਉੱਚ ਕੋਟੀ ਦਾ ਕਲਾਕਾਰ ਆ, ਨਹੀਂ, ਪਰ ਉਹ ਹਰੇਕ ਨੂੰ ਪੂਰਾ- ਪੂਰੇ ਮਿਲਾਪੜੇ ਸੁਭਾਅ ਦੇ ਨਾਲ ਮਿਲਦੇ ਨੇ।
ਤਾਂ ਕਿਹੜੇ ਕਿਹੜੇ ਪ੍ਰੋਗਰਾਮਾਂ ਤੇ ਆਉਂਦੇ ਨੇ ਇੱਥੇ ਪਿੰਡ 'ਚ?
ਪਿੰਡ ਦੇ ਵਿੱਚ ਜਦੋਂ ਕੋਈ ਖੇਡ ਮੇਲਾ ਹੁੰਦਾ ਜਾਂ ਕੋਈ ਟੂਰਨਾਮੈਂਟ ਹੁੰਦਾ, ਕ੍ਰਿਕਟ ਦਾ ਟੂਰਨਾਮੈਂਟ ਕਰਵਾਇਆ ਜਾਂਦਾ, ਉੱਥੇ ਵੀ ਆਉਂਦੇ ਨੇ।
ਭਲਵਾਨੀ ਟੂਰਨਾਮੈਂਟ।
ਤੇ ਨਗਰ ਜੱਸੜ ਦੇ ਵਿੱਚ ਜੇਕਰ ਕਿਸੇ ਦੇ ਕੋਈ ਦੁੱਖ ਤਕਲੀਫ ਹੁੰਦੀ ਆ, ਵਿਆਹ ਵਿੱਚ ਵੀ, ਕਿਸੇ ਦੇ ਸ਼ਾਦੀ ਦੇ ਵਿੱਚ ਵੀ ਪਹੁੰਚਦੇ ਨੇ। ਗੁਰਦੁਆਰਾ ਸਾਹਿਬ ਵਿਖੇ ਕੋਈ ਸਮਾਗਮ ਹੁੰਦਾ, ਹਾਜ਼ਰੀ ਭਰਦੇ ਨੇ।
ਤਾਂ ਮਾਣ ਮਹਿਸੂਸ ਹੁੰਦਾ ਕਿ ਪਿੰਡ ਦਾ ਨੌਜਵਾਨ ਇੱਕ ਜਿਹੜਾ ਵਾ ਇੰਨੀ ਬੁਲੰਦੀਆਂ ਤੇ ਆ?
ਹਾਂਜੀ, ਮਾਣ ਮਹਿਸੂਸ ਹੁੰਦਾ, ਕਿਉਂ ਜੋ ਕਿ ਇਹ ਨਗਰ ਜੱਸੜ ਦੇ ਨਾਮ ਨੂੰ ਉਸਨੇ ਬਹੁਤ ਰੋਸ਼ਨ ਕੀਤਾ।
ਸਾਨੂੰ ਬਹੁਤ ਮੈਂ ਮਾਣ ਮਹਿਸੂਸ ਹੁੰਦਾ ਜੀ। ਸਾਨੂੰ ਹਰ ਇੱਕ ਯਾਨੀ ਕਿ ਗਾਣੇ 'ਚ, ਇਕੱਲੇ ਇਕੱਲੇ ਗਾਣੇ 'ਚ ਜੱਸੜ ਪਿੰਡ ਦਾ ਨਾਂ ਆਉਂਦਾ ਜੀ। ਯਾਨੀ ਕਿ ਬੱਚਾ ਬੱਚਾ ਫੈ- ਪਿੰਡ ਦਾ ਫੈ- ਸਾਰੇ ਬੱਚੇ ਫੈਨ ਆ ਜੀ। ਅਸੀਂ ਆਪ ਵੀ ਖੁਦ ਫੈਨ ਆ ਜੀ।
ਤਰਸੇਮ ਬਾਈ ਦੇ।
ਹਾਂ, ਪੂਰੇ ਜੀ। ਕਿਉਂ ਹਰੇਕ ਯਾਨੀ ਕਿ ਟੂਰਨਾਮੈਂਟ ਦਾ ਕਬੱਡੀ ਦਾ ਸੱਦਦੇ ਨੇ ਬੱਚੇ, ਕੋ- ਉੱਥੇ ਵੀ ਆਉਂਦਾ ਜੀ।
ਕੱਲ
ਭਲਵਾਨਾਂ ਦਾ ਟੂਰਨਾਮੈਂਟ ਹੋਇਆ ਐਤਕੀ, ਫਿਲਮ ਚੱਲਦੀ ਸੀ ਉਹਦੀ, ਉੱਥੇ ਆ ਨਹੀਂ ਸਕੇ, ਯਾਨੀ ਕਿ ਭਲਵਾਨਾਂ ਦੇ ਉੱਥੇ ਵੀ ਆਉਣਾ ਸੀਗਾ ਜੀ ਉਹਨਾਂ ਨੇ।
ਤਾਂ ਮਾਣ ਮਹਿਸੂਸ ਹੁੰਦਾ ਵਾ?
ਪੂਰਾ ਜੀ, ਪੂਰਾ ਪੂਰਾ।
ਤਾਂ ਕੀ ਸੋਚ ਆ ਜਦੋਂ ਆਉਂਦੇ ਨੇ, ਕੀ ਗੱਲਾਂ ਬਾਤਾਂ ਹੁੰਦੀਆਂ ਵਾ?
ਬਸ ਵਧੀਆ ਪਿਛੋਕੜ ਨੂੰ ਜ- ਮਗਰ ਜ਼ਿਆਦਾ ਚਾਚੇ ਤਾਏ ਇੱਥੇ ਨੇ ਜੀ ਉਹਨਾਂ ਦੇ।
ਛੋਟੇ ਹੁੰਦੇ ਪੜ੍ਹੇ ਵੀ ਇੱਥੇ ਨੇ ਜੀ।
ਦੇਖੋ, ਤਰਸੇਮ ਜੱਸੜ ਵਧੀਆ ਕਲਾਕਾਰ ਆ, ਉਹਨਾਂ ਦਾ ਪਰਿਵਾਰ ਵਧੀਆ। ਜਿੱਥੋਂ ਤੱਕ ਸਾਡੇ ਪਿੰਡ ਦੇ ਦੋ ਕਲਾਕਾਰ ਹੋਏ ਨੇ, ਤਰਸੇਮ ਜੱਸੜ ਅਤੇ ਇੰਦਰਜੀਤ ਨਿੱਕੂ। ਇੰਦਰਜੀਤ ਨਿੱਕੂ ਦਾ ਪਰਿਵਾਰ ਵੀ ਬਹੁਤ ਵਧੀਆ, ਗੁਰੂ ਘਰ ਨੂੰ ਮੰਨਣ ਵਾਲਾ, ਅਤੇ ਤਰਸੇਮ ਜੱਸੜ ਦਾ ਪਰਿਵਾਰ ਵੀ ਗੁਰੂ ਘਰ ਨੂੰ ਮੰਨਣ ਵਾਲਾ, ਅਤੇ ਇਹਨਾਂ ਦੇ ਘਰ ਦੇ ਵਿੱਚ ਰੱਬ ਦਾ ਨਾਮ ਬੜਾ ਲਿਆ ਜਾਂਦਾ ਦੋਨਾਂ ਘਰਾਂ ਦੇ ਵਿੱਚ ਹੀ। ਬਹੁਤ ਵਧੀਆ ਬੰਦੇ ਨੇ, ਬਹੁਤ ਵਧੀਆ ਇਨਸਾਨ ਨੇ ਦੋਨੇ। ਦੇਖੋ, ਤਰਸੇਮ ਜੱਸੜ ਵਧੀਆ ਕਲਾਕਾਰ ਆ, ਉਹਨਾਂ ਦਾ ਪਰਿਵਾਰ ਵਧੀਆ। ਜਿੱਥੋਂ ਤੱਕ ਸਾਡੇ ਪਿੰਡ ਦੇ ਦੋ ਕਲਾਕਾਰ ਹੋਏ ਨੇ, ਤਰਸੇਮ ਜੱਸੜ ਅਤੇ ਇੰਦਰਜੀਤ ਨਿੱਕੂ। ਇੰਦਰਜੀਤ ਨਿੱਕੂ ਦਾ ਪਰਿਵਾਰ ਵੀ ਬਹੁਤ ਵਧੀਆ, ਗੁਰੂ ਘਰ ਨੂੰ ਮੰਨਣ ਵਾਲਾ, ਅਤੇ ਤਰਸੇਮ ਜੱਸੜ ਦਾ ਪਰਿਵਾਰ ਵੀ ਗੁਰੂ ਘਰ ਨੂੰ ਮੰਨਣ ਵਾਲਾ, ਅਤੇ ਇਹਨਾਂ ਦੇ ਘਰ ਦੇ ਵਿੱਚ ਰੱਬ ਦਾ ਨਾਮ ਬੜਾ ਲਿਆ ਜਾਂਦਾ ਦੋਨਾਂ ਘਰਾਂ ਦੇ ਵਿੱਚ ਹੀ। ਬਹੁਤ ਵਧੀਆ ਬੰਦੇ ਨੇ, ਬਹੁਤ ਵਧੀਆ ਇਨਸਾਨ ਨੇ ਦੋਨੇ।
ਤਾਂ ਲੱਗਦਾ ਕਿ ਜਦੋਂ ਕਲਾਕਾਰ, ਜਦੋਂ ਕੋਈ ਨੌਜਵਾਨ ਕਲਾਕਾਰ ਬਣ ਜਾਂਦਾ, ਬੁਲੰਦੀਆਂ ਤੇ ਪਹੁੰਚ ਜਾਂਦਾ, ਸੁਭਾਅ ਵਿੱਚ ਕਹਿੰਦੇ ਫਰਕ ਆ ਜਾਂਦਾ। ਤੁਹਾਡੇ ਪਿੰਡ 'ਚ ਆਉਂਦੇ ਜਾਂਦੇ ਨੇ, ਕਿਸ ਤਰ੍ਹਾਂ ਦਾ ਸੁਭਾਅ ਆ?
ਕੋਈ ਸੁਭਾਅ ਦੇ ਵਿੱਚ ਫਰਕ ਨਹੀਂ ਹੈਗਾ, ਸਾਡੇ ਲਈ ਤਾਂ ਉਹੀ ਆ ਜੋ ਪਹਿਲਾਂ ਸੀਗਾ, ਸਾਡੇ ਲਈ ਅੱਜ ਵੀ ਉਹੀ ਆ। ਜੇ ਕਿਤੇ ਮਿਲਦਾ ਵੀ ਆ, ਚਲੋ ਅਮਲੋਹ ਰਹਿੰਦਾ ਉਹ, ਅਤੇ ਉੱਥੇ ਉਹਨਾਂ ਦਾ ਕਾਰੋਬਾਰ ਸਾਰਾ ਕੁਝ, ਜ਼ਮੀਨ ਜਾਇਦਾਦ ਉੱਥੇ ਉਹਨਾਂ ਨੇ ਬਣਾਈ ਆ। ਜਿੱਥੇ ਵੀ ਮਿਲਦਾ ਬੜਾ ਉੱਡ ਕੇ ਮਿਲਦਾ, ਬੜਾ ਪਿੰਡ ਦਿਆਂ ਨੂੰ ਸਤਿਕਾਰ ਦਿੰਦੇ ਨੇ, ਕੋਈ ਇਹੋ ਜਿਹੀ ਗੱਲ ਨਹੀਂ ਹੈ।
ਆਉਂਦੇ ਜਾਂਦੇ ਆ ਪਿੰਡ 'ਚ?
ਬਿਲਕੁਲ ਆਉਂਦੇ ਜਾਂਦੇ ਨੇ ਜੀ, ਖੁਸ਼ੀ ਗਮੀ ਦੇ ਵਿੱਚ ਬਿਲਕੁਲ ਆਉਂਦੇ ਜਾਂਦੇ ਨੇ।
ਤਾਂ ਕੀ ਕਦੋਂ ਲਾਸਟ ਕਦੋਂ ਮੁਲਾਕਾਤ ਹੋਈ ਪਿੰਡ 'ਚ ਆ ਕੇ, ਕੀ ਗੱਲਬਾਤ ਹੁੰਦੀ ਆ?
ਲਾਸਟ ਤਾਂ ਹੁਣ ਮੇਰੇ ਖਿਆਲ ਦੇ ਵਿੱਚ ਡੇਢ ਦੋ ਮਹੀਨੇ ਹੋ ਗਏ ਜਦ ਹੀ ਮਿਲੇ ਸੀਗੇ ਅਸੀਂ।
ਅੱਛਾ,
ਬਾਕੀ ਵਿਆਹਾਂ ਸ਼ਾਦੀਆਂ ਦੇ ਤਾਂ ਇਕੱਠੇ ਹੁੰਦੇ ਹੀ ਰਹਿੰਦੇ ਹਾਂ, ਖੁਸ਼ੀ ਗਮੀ ਦੇ ਮੌਕੇ 'ਤੇ ਪਿੰਡ ਕੋਈ ਹੁੰਦੀ ਆ ਖੁਸ਼ੀ ਗਮੀ ਤਾਂ ਆਉਂਦੇ ਜਾਂਦੇ ਨੇ।
ਕੀ ਕੀ ਗੱਲਬਾਤ ਹੁੰਦੀ ਹੈ?
ਬਸ ਇਹੀ ਉਦੋਂ ਪੁੱਛਦੇ ਹਾਲ ਚਾਲ ਪੁੱਛ ਲਈਦਾ, ਉਹ ਪਿੰਡ ਦਾ ਪੁੱਛ ਲੈਂਦੇ ਨੇ ਵੀ ਪਿੰਡ ਦੇ ਸਾਰੇ ਠੀਕ ਠਾਕ ਨੇ।
ਤਾਂ ਡਿਵੈਲਪਮੈਂਟ ਦੇ ਵਿੱਚ ਕਾਫੀ ਪਿੰਡ ਕਾਫੀ ਡਿਵੈਲਪ ਹੈ ਤੁਹਾਡਾ, ਸਾਫ਼ ਸੁਥਰੀਆਂ ਸੜਕਾਂ ਵਾ, ਪੱਕੇ ਜਿਹੜਾ ਵਾ ਸੀਵਰੇਜ ਵਿਵਸਥਾ ਦੇਖਣ ਨੂੰ ਮਿਲਦੀ ਆ। ਕੋਈ ਯੋਗਦਾਨ ਪਿੰਡ ਦੇ ਵਿੱਚ ਵੀ ਯੋਗਦਾਨ ਪਾਉਂਦੇ ਨੇ ਕਿ ਜਦੋਂ ਕੋਈ ਅ, ਪਿੰਡ ਵਾਲੇ ਕਹਿੰਦੇ ਨੇ?
ਹਾਂ, ਜੇ ਕੋਈ ਪਿੰਡ ਵਾਲੇ ਕਹਿੰਦੇ ਨੇ ਤਾਂ ਪਾਉਂਦੇ ਨੇ ਉਹ। ਅਦਰਵਾਈਜ਼ ਅਸੀਂ ਬੜਾ ਵਧੀਆ, ਸਾਡੇ ਪਿੰਡ ਦਾ ਮਾਹੌਲ ਬੜਾ ਵਧੀਆ, ਕੋਈ ਇਹੋ ਜਿਹੀ ਗੱਲ ਨਹੀਂ, ਕੋਈ ਬਾਹਲੀ ਪਾਰਟੀ ਬਾਜੀ ਨਹੀਂ ਹੈਗੀ ਇੱਥੇ, ਠੀਕ ਠਾਕ ਆ ਸਾਡਾ, ਵਧੀਆ ਵਧੀਆ ਪਿੰਡਾਂ 'ਚੋਂ ਸਾਡਾ ਪਿੰਡ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈ ਕਦੇ ਨਾ ਕਿਸੇ ਨੇ ਕੋਈ ਕਿਸੇ ਨਾਲ ਕੋਈ ਦੁਸ਼ਮਣੀ ਹੈ ਇੱਥੇ ਕਿਸੇ ਦੀ। ਕਈਆਂ ਪਿੰਡਾਂ 'ਚ ਹੁੰਦੀਆਂ ਨੇ, ਪਰ ਸਾਡੇ ਪਿੰਡ 'ਚ ਇਹੋ ਜਿਹੀ ਕੋਈ ਗੱਲ ਨਹੀਂ, ਬੜੇ ਸਾਰੇ ਬੜੇ ਪਿਆਰ ਨਾਲ ਰਹਿੰਦੇ ਨੇ।
ਹੂੰ ਡਿਵੈਲਪਮੈਂਟ ਬਹੁਤ ਹੋਈ ਹੋਈ, ਕੀ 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 ਡਿਵੈਲਪਮੈਂਟ ਹੋਈ ਹੈ ਇੱਥੇ?
ਦੇਖੋ ਜੀ, ਡਿਵੈਲਪਮੈਂਟ ਤਾਂ ਹੁਣ ਤੁਸੀਂ ਪਿੰਡ ਦੇ ਤੋਂ ਪੁੱਛ ਸਕਦੇ ਹੋ, ਮੈਂ ਤਾਂ ਖੁਦ ਸਰਪੰਚ ਆ। ਮੈਂ ਤਾਂ ਹੁਣ ਕੀ <clears throat> ਸਾਰੀ ਫੈਸਿਲਿਟੀ ਨੇ ਜੀ, ਜਾ ਕੇ ਤੁਸੀਂ ਪਹਿਲਾਂ ਅੰਦਰਲੀਆਂ ਰੋਡਾਂ ਦੇਖੋ, ਸੀਵਰੇਜ ਵਗੈਰਾ ਕੁਛ ਪਾਸੇ ਪੈ ਗਿਆ, ਕੁਛ ਸਾਡੀ ਆਹ ਸਰਕਾਰ ਆ ਗਈ ਝਾੜੂ ਦੀ, ਇਹਨਾਂ ਨੇ ਸਾਨੂੰ ਪਾਉਣ ਨਹੀਂ ਦਿੱਤਾ ਕੁਛ, ਉਹ ਰਹਿ ਵੀ ਰਿਹਾ ਕੰਮ ਸਾਡਾ, ਇਹੋ ਜਿਹੀ ਨਹੀਂ ਗੱਲ, ਪਰ ਨੱਬੇ ਪਰਸੈਂਟ ਸਾਡੇ ਪਿੰਡ ਦਾ ਕੰਮ ਹੋ ਚੁੱਕਿਆ, ਬੜਾ ਵਧੀਆ ਕੰਮ ਹੋਇਆ।
ਕੀ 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 ਫੈਸਿਲਿਟੀਜ਼ ਹੈਗੀ ਇੱਥੇ? ਹੂੰ ਹੂੰ ਤਾਂ ਡਿਵੈਲਪ ਪਿੰਡਾਂ ਡਿਵੈਲਪ ਪਿੰਡਾਂ ਦੇ ਵਿੱਚੋਂ ਇੱਕ ਹੈ ਜੱਸੜ।
ਬਿਲਕੁਲ ਜੀ ਬਿਲਕੁਲ, ਬਹੁਤ ਵਧੀਆ ਪਿੰਡ ਆ ਸਾਡਾ। ਸਾਡੇ ਸਾਰੇ ਜਿੰਨੇ ਵੀ ਸਾਡੇ ਪਿੰਡ ਦੇ ਨੇ, ਸਾਰਿਆਂ ਦਾ ਸਾਡਾ ਮੈਨੂੰ ਸਹਿਯੋਗ ਆ ਸਾਰਿਆਂ ਦਾ ਇਹਨਾਂ ਦਾ।
ਤਾਂ ਜੱਸੜ ਪਿੰਡ ਜਦੋਂ ਕਿਸੇ ਫਿਲਮਾਂ ਦੇ ਵਿੱਚ ਜਾਂ ਗਾਣਿਆਂ ਦੇ ਵਿੱਚ ਵੱਜਦਾ, ਕਿੰਨਾ ਕੁ ਮਾਣ ਮਹਿਸੂਸ ਹੁੰਦਾ?
ਬਹੁਤ ਜ਼ਿਆਦਾ ਮਾਣ ਮਹਿਸੂਸ ਹੁੰਦਾ ਵੀ ਸਾਡੇ ਪਿੰਡ ਸਾਡੇ ਪਿੰਡ ਦੇ ਦੋ ਸਿੰਗਰ ਹੋਏ ਨੇ ਔਰ ਦੋਨੇ ਹੀ ਪੱਗ ਦੇ ਨਾਲ ਉਹਨਾਂ ਬੜੇ ਮਸ਼ਹੂਰ ਹੋਏ ਨੇ, ਚਾਹੇ ਉਹ ਇੰਦਰਜੀਤ ਨਿੱਕੂ ਸੀਗਾ, ਉਹ ਜਦ ਵੀ ਉਹ ਵੀ ਪੱਗ ਬੰਨ੍ਹਦਾ ਸੀਗਾ ਤਾਂ ਉਹਦੀ ਪੱਗ ਦੀ ਗੱਲ ਹਰ ਪਾਸੇ ਹੁੰਦੀ ਸੀ। ਔਰ ਇਸੇ ਤਰ੍ਹਾਂ ਤਰਸੇਮ ਜੱਸੜ ਆ, ਇਹਦੀ ਪੱਗ ਦੀ ਗੱਲ ਵੀ ਹਰ ਪਾਸੇ ਹੁੰਦੀ ਆ। ਨੌਜਵਾਨੀ ਪੱਗ ਕੰਨੀ ਨੂੰ ਤੁਰੀ ਆ ਸਾਡੀ, ਇਸ ਗੱਲ ਨੂੰ ਮਾਣ ਮਹਿਸੂਸ ਹੁੰਦਾ।
ਮਾਣ ਮਹਿਸੂਸ ਹੁੰਦਾ?
ਸਾਨੂੰ ਤਰਸੇਮ ਜੱਸੜ 'ਤੇ ਬਹੁਤ ਮਾਣ ਆ, ਕਿਉਂਕਿ ਉਹਨੇ ਸਾਡੇ ਪਿੰਡ ਦਾ ਨਾਂ ਦੁਨੀਆ ਦੇ ਵਿੱਚ ਕੋਨੇ-ਕੋਨੇ 'ਚ ਪਹੁੰਚਾਇਆ ਅਤੇ ਬਹੁਤ ਵਧੀਆ ਇਨਸਾਨ ਆ, ਮਿਲਣਸਾਰ ਆ ਅਤੇ ਪਿੰਡ ਦੇ ਵਿੱਚ ਵੀ ਆਉਣ ਜਾਣਾ ਉਹਦਾ ਵਧੀਆ ਹੈ, ਸਾਰੇ ਲੋਕਾਂ ਨਾਲ ਮੇਲ ਜੋਲ ਵਧੀਆ ਹੈਗਾ। ਅਤੇ ਆਉਂਦੇ ਜਾਂਦੇ ਆ ਪਿੰਡ ਦੇ ਵਿੱਚ ਅਤੇ ਕਦੇ ਖੇਡਾਂ 'ਤੇ ਜਾਂ ਕੁਝ ਹੋਰ ਉਹਨਾਂ ਨੂੰ ਬੁਲਾਉਂਦੇ ਜਦੋਂ ਆਉਂਦੇ ਆ, ਅਤੇ ਬਹੁਤ ਵਧੀਆ ਬੰਦੇ ਨੇ।
ਆਉਂਦੇ ਜਾਂਦੇ ਪਿੰਡ ਤੇ ਕੀ ਗੱਲਬਾਤ ਹੁੰਦੀ ਹੈ ਜਦੋਂ ਆਉਂਦੇ ਆ?
ਬਸ ਆਹੀ ਗੱਲਬਾਤ ਹੁੰਦੀ ਆ, ਪ੍ਰੇਮ ਪਿਆਰ ਵਾਲੀਆਂ ਗੱਲਾਂ, ਮਤਲਬ ਲੋਕਾਂ ਦੇ ਪਿੰਡ ਦੇ ਭਲਾਈ ਵਾਸਤੇ ਕੋਈ ਕੰਮ ਕਰਨਾ ਹੋਵੇ ਜਾਂ ਉਹੋ ਜਿਹੀਆਂ ਗੱਲਾਂ ਕਈ ਵਾਰ ਡਿਵੈਲਪਮੈਂਟ ਦੀਆਂ ਕਰ ਲੈਂਦੇ ਨੇ ਵੀ ਆਪਾਂ ਨੂੰ ਆਹ ਕਰਨਾ ਚਾਹੀਦਾ ਜਾਂ ਆਹ ਕਰਨਾ ਚਾਹੀਦਾ।
ਕਿਸੇ ਨੂੰ ਮਦਦ ਜਦੋਂ ਹੁੰਦੀ ਹੈ ਕਰਦੇ ਨੇ?
ਨਹੀਂ ਕਰਦੇ ਆ ਤਾਂ ਜਦੋਂ ਵੀ ਕਿਸੇ ਨੂੰ ਲੋੜ ਪੈਂਦੀ ਆ, ਕਿਸੇ ਕੋਈ ਕਹੇ ਉਹਨਾਂ ਨੂੰ ਜਾ ਕੇ ਕਰਦੇ ਮਦਦ। ਉਹਨਾਂ ਦੇ ਡੈਡੀ ਵੀ ਬਹੁਤ ਵਧੀਆ ਬੰਦੇ ਨੇ ਸਾਰੇ।
ਬੇਸ਼ੱਕ ਜੰਮਪਲ ਉਹਨਾਂ ਦਾ ਅਮਲੋਹ ਦਾ ਵਾ, ਪਰ ਕਹਿੰਦੇ ਜੱਸੜ ਨਾਲ ਪਿਆਰ ਬਹੁਤ ਆ।
ਹਾਂ, ਜੱਸੜ ਦਾ ਇੱਥੇ ਹੈਗਾ ਉਹਨਾਂ ਦੇ ਸਾਰਾ ਕੁਝ, ਇੱਥੇ ਹੀ ਪਰਿਵਾਰ ਹੈਗਾ ਉਹਨਾਂ 'ਚ। ਭਾਈ ਮਤਲਬ ਉਹਦਾ ਭਾਈ ਵੀ ਹੈ, ਤਾਏ ਚਾਚੇ ਦੇ ਮੁੰਡੇ ਨੇ ਸਾਰੇ ਹੈਗੇ ਇੱਥੇ, ਸਾਰਾ ਪਰਿਵਾਰ ਰਹਿੰਦਾ, ਬਾਕੀ ਉੱਥੇ ਉਹ ਆਪ ਅਮਲੋਹ ਰਹਿੰਦੇ ਨੇ।
ਸਾਫ ਸੁਥਰਾ ਪਿੰਡ, ਪੱਕੀਆਂ ਸੜਕਾਂ ਤੇ ਦਰੁਸਤ ਸੀਵਰੇਜ ਵਿਵਸਥਾ ਤਰਸੇਮ ਜੱਸੜ ਦੇ ਪਿੰਡ ਜੱਸੜ ਦੀਆਂ ਉਹ ਖੂਬੀਆਂ ਦਿਖਾਉਂਦੀਆਂ ਵਾ ਜੋ ਇਸ ਨੂੰ ਬਾਕੀ ਪਿੰਡਾਂ ਦੇ ਨਾਲੋਂ ਵੱਖਰਾ ਬਣਾਉਂਦਾ। ਤੇ ਲੋਕਾਂ ਦਾ ਮੰਨਣਾ ਹੈ ਕਿ ਤਰਸੇਮ ਜੱਸੜ ਦਾ ਮਿਲਣਸਾਰ ਸੁਭਾਅ ਪਿੰਡ ਦੇ ਲੋਕਾਂ ਨੂੰ ਕਾਫੀ ਪਸੰਦ ਆਉਂਦਾ। ਬੇਸ਼ੱਕ ਤਰਸੇਮ ਜੱਸੜ ਅੱਜ ਪੰਜਾਬੀ ਫਿਲਮ ਇੰਡਸਟਰੀ ਦਾ ਉਹ ਸਿਤਾਰਾ ਵਾ ਜਿਸ ਦਾ ਨਾਮ ਦੁਨੀਆ ਭਰ ਦੇ ਵਿੱਚ ਵੱਜਦਾ ਵਾ, ਪਰ ਤਰਸੇਮ ਜਦੋਂ ਵੀ ਪਿੰਡ ਦੇ ਵਿੱਚ ਆਂਦਾ, ਪਿੰਡ ਵਾਲਿਆਂ ਨੂੰ ਮਿਲ ਕੇ ਜ਼ਰੂਰ ਜਾਂਦਾ। ਕੈਮਰਾ ਪਰਸਨ ਰੋਹਿਤ ਦੇ ਨਾਲ ਵਿਵੇਕ ਟਲ, Charcha tv, ਲੁਧਿਆਣਾ।